ਕੀ ਨਾਵੇ ਕਿਹੜਾ ਪਿੰਡ ਹੈ ਕੀ ਕਰਦੇ ਹੋ ਵਾਹੀੁਰ ਜੀ ਦਾ ਫਲਸਾਬਾ ਅਸੀਂ ਜਿੱਥੇ ਫਤਿਹ ਜੀ ਮੇਰਾ ਨਾਮ ਗੁਰਿੰਦਰ ਸਿੰਘ ਸਾਡਾ ਪਿੰਡ ਰੌਣੀਆ ਜੀ ਡਿਸਟ੍ਰਿਕਟ ਲੁਧਿਆਣਾ ਜੀ ਇਹ ਤੁਸੀਂ ਜਿਹੜਾ ਲੰਗਰ ਲਾਉਂਦੇ ਹੋ ਇਸ ਟੀਮ ਨਾਲ ਲਾਉਂਦੇ ਹੋ ਕੀ ਹੈ ਕਦੋਂ ਤੋਂ ਲਾਉਂਦੇ ਹੋ ਕਿਹੜਾ ਟੈਮ ਹੈ ਕੀ ਹੈ ਸਿਸਟਮ ਹੈ ਤੁਹਾਡਾ ਜਿਹੜਾ ਲੰਗਰ ਆ ਜੀ 2008 ਤੋਂ ਨਿਰੰਤਰ ਚੱਲਦਾ ਜੀ 10ਵਾਂ ਸਾਲ ਆ ਜੀ ਤੇ ਇਸ ਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜਾ ਜੀ ਤੇ ਇਹਦਾ ਫਾਇਦਾ ਇੱਕ ਨਹੀਂ ਬਹੁਤ ਜ਼ਿਆਦਾ ਫਾਇਦਾ ਨੇ ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜੈਪਸ਼ਨ ਆ ਉਹ ਕੱਟ ਗਈ ਜੀ ਪੋਲੂਸ਼ਨ ਘਟ ਗਿਆ ਜਾਂ ਬਾਲਣ ਘਟਪੁਕਦਾ ਜੀ ਤੇ ਦੂਜਾ ਜਿਹੜਾ ਭੋਜਨ ਆ ਉਹ ਹਾਈਜੈਨਿਕ ਕੰਡੀਸ਼ਨ ਚ ਤਿਆਰ ਹੁੰਦਾ ਮਤਲਬ ਬਹੁਤ ਸਲੋ ਵੀ ਤਿਆਰ ਕਰ ਸਕਦੇ ਆ ਆਪਾਂ ਤੇ ਇੱਕ ਲੱਖ 50 ਹਜ਼ਾਰ ਤੋਂ 1 ਲੱਖ ਬੰਦੇ ਤੱਕ ਦਾ ਭੋਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ ਤੇ ਬੰਦੇ ਹੁਣ ਤੁਹਾਨੂੰ ਪਤਾ ਬੰਦੇ ਸੇਵਾਦਾਰ ਸਾਡੇ ਕੋਲ ਘਟ ਜਾਂਦੇ ਨੇ ਪਿੰਡਾਂ ਚ ਨਵਾਂ ਯੂਥ ਆ ਜਿਹੜਾ ਫਾਰਮ ਚਲਿਆ ਗਿਆ ਇਹ ਮੂਵ ਹੋਣ ਕਰਕੇ ਸਾਨੂੰ ਦਿੱਕਤਾਂ ਵੀ ਸੀ ਇਸ ਕਰਕੇ ਇਹ ਬਹੁਤ ਵੱਡੀ ਸਹਾਇਤਾ ਕਰਦਾ ਸਾਡਾ ਇਸ ਟੀਮ ਦਾ ਜਿਹੜਾ ਸਿਸਟਮ ਹੈ ਤੁਸੀਂ ਕਿੱਦਾਂ ਤਿਆਰ ਕੀਤਾ ਕਿੰਨੇ ਕਾਤੇ ਖਰਚਾ ਹੋਇਆ ਕਿੰਨੀ ਕਹ ਦੀ ਕਪੈਸਿਟੀ ਹੈ ਕਪੈਸਿਟੀ ਇਹਦੀ ਹੈਗੀ 1 ਲੱਖ ਤੋਂ 50 ਹਜ਼ਾਰ ਬੰਦੇ ਤੱਕ ਮਤਲਬ ਤਿਆਰ ਕਰ ਦਿੰਦਾ ਖਾਣਾ ਜੀ ਤੇ ਰਜਾਨਾ ਪਰ ਜਿਹੜਾ ਇਹ ਤਿਆਰ ਕੀਤਾ ਤਿਆਰ ਸਾਡੀ ਸਾਰੀ ਮਤਲਬ ਟੀਮ ਵਰਕ ਕੇ ਇੱਕ ਤਰ੍ਹਾਂ ਦਾ ਸਾਡੇ ਮਿੱਤਰ ਕੋਲੇ ਕਿਸੇ ਕੋਲੇ ਬੋਇਲਰ ਦੇਖਿਆ ਸੀ ਅਸੀਂ ਉਹ ਖੋਆ ਬਣਾਉਂਦੇ ਨੇ ਡੇਰੀ ਦਾ ਕੰਮ ਕਰਦੇ ਨੇ ਜੀ ਤੇ ਉਸ ਤੋਂ ਮਤਲਬ ਅਸੀਂ ਸੇਧ ਲੈ ਕੇ ਉਹਨਾਂ ਤੋਂ ਪੁੱਛਿਆ ਵੀ ਕਿਵੇਂ ਤਿਆਰ ਕਰਦਾ ਫਿਰ ਅਸੀਂ ਇਹ ਤਿਆਰ ਕਰਵਾਇਆ ਟਰਾਲੀ ਦੇ ਉੱਤੇ ਉਹਨਾਂ ਦਾ ਥੱਲੇ ਦੀਗਾ ਤੇ ਸਾਨੂੰ ਤਕਰੀਬਨ 4 ਸਾਲ ਹੋ ਗਏ ਇਹਨਾਂ ਨਾਲ ਇਹਨਾਂ ਨਾਲ ਵਰਕ ਕਰਦੇ ਨਾ ਤੇ ਭਾਫ ਤਿਆਰ ਹੁੰਦੀ ਆ ਪਾਣੀ ਤੋਂ ਇੱਕ ਜਗ੍ਹਾ ਤੇ ਬਾਲਣ ਪੈਂਦਾ ਸਟੀਮ ਨਾਲ ਸਾਰਾ ਹੀ ਖਾਣਾ ਸਾਨੂੰ ਪ੍ਰੀਪੇਅਰ ਕਰਦੇ ਆ ਕਿਹੜਾ ਬਾਲਣ ਯੂਜ਼ ਕਰਦੇ ਲੱਕੜ ਯੂਜ਼ ਕਰਦੇ ਆ ਜੀ ਤਕਰੀਬਨ ਜਿਵੇਂ ਨੇ ਨੇਰੀਆਂ ਨੇਰੀਆਂ ਨੂੰ ਰੀਆਂ ਆ ਕੇ ਲੱਕੜ ਡੇਹ ਜਾਂਦੇ ਨੇ ਦਰਖਤੋਂ ਪਿੰਡਾਂ ਚੋਂ ਅਸੀਂ ਇਕੱਠੇ ਕਰ ਲੈਂਦੇ ਆ ਤੇ ਇਕੱਠੇ ਕਰਕੇ ਛੋਟੇ ਪੀਸਾਂ ਚ ਕੱਟ ਕੇ ਕੋਲੇ ਆਉਂਦੇ ਆ ਜੀ ਸੰਗਤਾਂ ਕਿੰਨੇ ਕ ਲੋਕ ਆਉਂਦੇ ਆ ਜਿਵੇਂ ਕਦੋਂ ਕੋ ਲੰਗਰ ਲਾਉਣਾ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ 16 ਸਾਲ ਤੋਂ ਲੰਗਰ ਚੱਲਦਾ ਜੀ ਅਸੀਂ 15 ਤਰੀਕ ਤੋਂ ਇਸ ਵਾਰ 15 ਤਰੀਕ ਤੋਂ 29 ਤਰੀਕ ਤੱਕ ਲੰਗਰ ਲਾਉਣਾ ਹੈ ਜੀ ਇਲਾਕਾ ਨਿਵਾਸੀਆਂ ਤੇ ਦੇਸ਼ ਵੇਸ ਚ ਜਿਹੜੇ ਸਾਡੇ ਮਿੱਤਰ ਬੈਠੇ ਨੇ ਭਾਈ ਬੈਠੇ ਨੇ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਜੀ ਇਹਦੇ ਨਾਲ ਸਟੀਮ ਨਾਲ ਕਿਦਾਂ ਬੈਟਰ ਬਣਦਾ ਕੀ ਬੈਟਰ ਨਾਲ ਦਾ ਸਵਾਦ ਬੈਟਰ ਬਣਦਾ ਜਾਂ ਜਲਦੀ ਪੱਚਦਾ ਕੀ ਜਿਆਦਾ ਪੱਕ ਪੈਂਦਾ ਇੱਕ ਤਾਂ ਜੇ ਆਪਾਂ ਮਤਲਬ ਜਿਵੇਂ ਆਪਾਂ ਕੁੱਕਰ 'ਚ ਬਣਾਉਨੇ ਆ ਬਣਦੀ ਉਹ 'ਚ ਵੀ ਸਟੀਮ ਆ ਜੀ ਕੁੱਕਰ 'ਚ ਤੋ ਟਾਕੇ ਉਹ ਗਲਦਾ ਭੋਜਨ ਇਹ 'ਚ ਪੱਕਦਾ ਜੀ ਜਿਵੇਂ ਆਪਾਂ ਆਮ ਲੱਕੜ ਤੇ ਅੱਗੇ ਪਕਾਉਂਦੇ ਹੁੰਦੇ ਸੀ ਮਤਲਬ ਪ੍ਰਾਣੀ ਤਰੀਕੇ ਨਾਲ ਓਕਣ ਪੱਕਦਾ ਦੂਜੀ ਗੱਲ ਬਲਣ ਘੱਟ ਖਪਦਾ ਜੀ ਖਪਤ ਘੱਟ ਹੁੰਦੀ ਆ ਬਲਣ ਦੀ ਉਹਦਾ ਫਾਇਦਾ ਤੀਜੀ ਗੱਲ ਜਿੱਥੇ ਪੰਜ ਪੱਠੀਆਂ ਨੇ ਕੰਮ ਕਰਨਾ ਲੱਕੜ ਜਿੱਥੇ ਬਲਣੀ ਆ ਜਾਂ ਡੀਜ਼ਲ ਪਕਾਉਣਾ ਉਥੇ ਇੱਕ ਪੱਠੀ ਨਾਲ 2.5 ਤਿੰਨ ਕੁਇੰਟਲ ਲੱਕੜ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਆ ਜੀ ਗਰਮ ਪਾਣੀ ਵੀ ਮਿਲਦਾ ਚਾਹ ਵੀ ਬਣਦੀ ਆ ਨਿਰੰਤਰ ਚੱਲਦਾ ਰਹਿੰਦਾ ਚਾਹ ਤਾਂ 24 ਘੰਟੇ ਚੱਲਦੀ ਆ ਜੇ ਹੁਣ ਕੱਲ ਦੀ ਗੱਲ ਕਰੀਏ ਕੱਲ ਲੰਗਰ ਵੀ 24 ਘੰਟੇ ਵਾਂਗੂ ਚੱਲੇਗਾ ਜੀ ਬਹੁਤ ਕੁਝ ਲੋਕ ਇਹ ਵੀ ਇਹ ਵੀ ਆਏ ਸਾਲ ਆਉਂਦੇ ਹੁਣ ਜੇ ਵੀ ਅਸੀਂ ਇੱਥੇ ਲੰਗਰ ਛਕਣਾ ਕੁਇਦਾਂ ਦੇ ਵੀ ਆਉਂਦੇ ਆ ਲੋਕ ਤੁਹਾਡੇ ਪੱਕੇ ਜਿਵੇਂ ਹੁਣ ਪਰਮਾਨੈਂਟ ਡਿਊਟੀ ਵਾਲੇ ਬੰਦੇ ਨੇ ਜਿਵੇਂ ਹੁਣ ਪੁਲਿਸ ਲਾਈਨ ਦੇ ਮੈਂ ਬੰਦੇ ਨੇ ਜਿਹੜੇ ਨੇੜੇ ਲੱਗੇ ਨੇ ਜਾਉਂ ਵੀ ਦੂਰੋਂ ਚੱਲ ਕੇ ਆਉਂਦੇ ਨੇ ਚਾਹ ਤੇ ਲੰਗਰ ਦੀ ਦਾਲ ਸਾਡੀ ਇਹ ਵੀ ਮਸ਼ਹੂਰ ਆ ਬਹੁਤ ਵਧੀਆ ਕਮੈਂਟ ਪਾਸ ਕਰਦੇ ਨੇ ਲੋਕ ਵੀ ਬਹੁਤ ਵਧੀਆ ਦਾਲ ਬਹੁਤ ਚਰਬਾ ਦਾ ਇਹ ਵੀ ਗੱਲ ਹੈਗੀ ਆ ਨਾਲ ਜੀ ਮੇਰਾ ਨਾਮ ਤਰਵਿੰਦਰ ਸਿੰਘ ਆ ਜੀ ਪਿੰਡ ਰੌਣੀ ਤੋਂ ਆ ਜਿਲ੍ਹਾ ਲੁਧਿਆਣਾ ਤੋਂ ਆ ਜੀ ਇਹ ਤੁਸੀਂ ਜਿਹੜਾ ਮਤਲਬ ਨੰਗਰ ਲਾਉਣੀ ਹੈ ਟੈਕਨੀਕਲੀ ਤੁਹਾਡੇ ਜਿਹੜੀ ਇਹ ਜਿਹੜੀ ਸਟੀਮ ਵਾਲਾ ਸਿਸਟਮ ਹੈ ਕਿੱਦਾਂ ਕੰਮ ਕਰਦਾ ਚ ਕੀ ਕੀ ਯੂਜ਼ ਕੀਤਾ ਵੇ ਜਿਹੜੀ ਇਹ ਸਟੀਮ ਵਾਲਾ ਹੈਗਾ ਸਿਸਟਮ ਜੀ ਕੁਝ ਸਾਡੇ ਜਿਹੜੇ ਮਿੱਤਰ ਸੀਗੇ ਉਹਨਾਂ ਦਾ ਪਹਿਲਾਂ ਕੋਈ ਵਗੈਰਾ ਕਰਦੇ ਸੀ ਇਹ ਕੁਝ ਸਾਡੇ ਵਿੱਚ ਮਿੱਤਰ ਨੇ ਜਿਹੜੇ ਇੱਥੇ ਸੇਵਾ ਵੀ ਕਰ ਰਹੇ ਨੇ ਸ਼ਿਪ ਦੇ ਵਿੱਚ ਸੈਕੰਡ ਕੈਪਟਨ ਨੇ ਉਹਨਾਂ ਨੇ ਸਾਨੂੰ ਤਕਨੀਕ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਸੀ ਕਿ ਵੀ ਇਹਦੇ ਨਾਲ ਘਟਾਅ ਹੋ ਸਕਦਾ ਬਾਲਣ ਦਾ ਤੇ ਹੋਰ ਚੀਜ਼ਾਂ ਦਾ ਤੇ ਉਹਨਾਂ ਨੇ ਜਾਣਕਾਰੀ ਲੈ ਕੇ ਇਹਦੀ ਜਿਹੜੀ ਤਕਨੀਕ ਆ ਉਹ ਤਿਆਰ ਕੀਤੀ ਗਈ ਸੀ ਦੱਸ ਕੇ ਤੇ ਉਹਦੋਂ ਦੱਸ ਕੇ ਤਿਆਰ ਕਰਵਾਇਆ ਗਿਆ ਉਸ ਆਧਾਰ 'ਤੇ ਇਹ ਜਿਹੜਾ ਬੋਇਲਰ ਆ ਕੰਮ ਕਰਦਾ ਉਹਨਾਂ ਨੇ ਸਾਨੂੰ ਕਿਉਂਕਿ ਸ਼ਿਪ ਦੇ ਵਿੱਚ ਸਾਰਾ ਕੰਮ ਬੋਇਲਰ ਤੇ ਹੀ ਹੁੰਦਾ ਹੈ ਜ਼ਿਆਦਾ ਉਹਨਾਂ ਨੇ ਸਾਨੂੰ ਇਹਦੇ ਫਾਰਮੂਲੇ ਸਮਝਾਏ ਨੇ ਵੀ ਇਦਾਂ ਇਹ ਪ੍ਰੈਸ਼ਰ ਹੁੰਦਾ ਤੇ ਇੰਨਾ ਘਟਵਾਦ ਕੀਤਾ ਜਾ ਸਕਦਾ ਉਸ ਆਧਾਰ 'ਤੇ ਉਹਨਾਂ ਦੀ ਗਾਈਡੈਂਸ ਦੇ ਆਧਾਰ 'ਤੇ ਅਸੀਂ ਇਹ ਨੂੰ ਚਲਾ ਰਹੇ ਹਾਂ ਤੇ ਕਿੱਥੇ ਕਿੱਥੇ ਯੂਜ਼ ਕੀਤਾ ਤੁਸੀਂ ਕਿੱਥੇ ਆਮ ਵਰਤਦੇ ਏ ਜੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਇਦੋਂ ਬਾਅਦ ਜਿਹੜਾ ਬਸਾਕੀ ਦਾ ਕੋਈ ਤਾਂ ਜਿਹੜਾ ਵੱਡਾ ਜੋੜ ਮੇਲਾ ਜੋੜ ਸਭਾ ਹੁੰਦੀ ਆ ਵਸਾਕੀ ਨੂੰ ਸੰਗਤ ਆਉਂਦੀ ਫਤੇਗੜ ਸਾਹਿਬ ਕੇ ਜਾਂ ਹੋਰ ਵੀ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ ਫਤੇਗੜ ਸਾਹਿਬ ਕੇ ਇੱਥੇ ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਐ ਸਾਨੂੰ ਯਾਦ ਕਰਦੀ ਐ ਸਾਨੂੰ ਹੁਕਮ ਕਰਦੀ ਐ ਤੇ ਉਸ ਸਮੇਂ ਅਸੀਂ ਆਪਦਾ ਮੋਬਾਈਲਰ ਲੈ ਕੇ ਤੇ ਸੰਗਤ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਆ ਕਿੱਦਾਂ ਕਿੱਦਾਂ ਜੂਜ ਹੁੰਦਾ ਕਿ ਤੂੰ ਪਾਣੀ ਕਿੱਦਾਂ ਪਾਉਨੇ ਹੋ ਕਿੱਥੇ ਇੱਥੇ ਪਾਣੀ ਆ ਜਿਹੜਾ ਇਹ ਮੋਟਰ ਦੇ ਨਾਲ ਪ੍ਰੈਸ਼ਰ ਦੇ ਨਾਲ ਪਾਣੀ ਪੈਂਦਾ ਬਹੁਤ 2 ਪਾਵਰ ਦੀ ਮੋਟਰ ਆ ਜਿਹੜੀ ਵੱਡਾ ਪੰਪ ਲੱਗਿਆ ਹੋਇਆ ਪ੍ਰੈਸ਼ਰ ਉਹ ਤੱਕ ਉਹ ਜਦੋਂ ਸਟੀਮ ਬਣ ਜਾਂਦੀ ਆ ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਧੱਕ ਕੇ ਉਹਦੇ ਚ ਪਾਉਂਦਾ ਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ 5 ਕੁਇੰਟਲ ਪਾਣੀ ਆ ਇੱਕ ਵਾਰ ਚ ਪੈ ਜਾਂਦਾ ਤੇ ਉਹ ਜਦੋਂ 5 ਕੁਇੰਟਲ ਪਾਣੀ ਉਬਲ ਕੇ ਉਹਦੀ ਭਾਪ ਬਣ ਜਾਂਦੀ ਆ ਜਿੰਨਾ ਜਿੰਨਾ ਕੋ ਘਟਦਾ ਜਾਂਦਾ ਉਹਨਾਂ ਉਹਨਾਂ ਕੋ ਪਾਣੀ ਉਹਦੇ ਚ ਪੈਂਦਾ ਜਾਂਦਾ ਜੀ ਇਹ ਸਾਡੇ ਕੋਲ ਤਿੰਨ ਜਿਹੜੇ ਵੱਡੇ ਨੇ ਕੜਾਹੇ ਨੇ ਲੱਗੇ ਹੋਏ ਸਟੀਮ ਨਾਲ ਚੱਲਦੇ ਨੇ ਜਿਹੜੇ ਤੇ ਤਿੰਨ ਕੜਾਹੇ ਨੇ ਜਿਹੜੇ ਇੱਕ ਕੜਾਹਾ 2 ਕੁਇੰਟਲ 20 ਕਿਲੋ ਦਾ ਜਿਹੜਾ ਉਹਦਾ ਚੀਜ਼ ਤਿਆਰ ਕਰਦਾ ਤੇ 2 ਕੁਇੰਟਲ 20 ਕਿਲੋ ਚੌਲ ਸਬਜੀ ਦਾਲ ਉਹ ਤਿਆਰ ਹੋ ਜਾਂਦੀ ਹੈ ਤਿੰਨ ਕੜਾਏ ਨੇ ਸਾਡੇ ਕੋਈ 6 ਕੁਇੰਟਲ 60 ਕਿਲੋ ਦੇ ਕਰੀਬ ਸਾਡਾ ਜਿਹੜਾ ਸਮਾਨ ਹੈ ਉਹ 15 ਤੋਂ 20 ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਇਹਦੇ ਵਿੱਚ ਕੀ ਪੋਲੂਸ਼ਨ ਜਾਂ ਪ੍ਰਦੂਸ਼ਣ ਕੀ ਫਰਕ ਹੈ ਇਹਦੇ ਨਾਲ ਜੀ ਪ੍ਰਦੂਸ਼ਣ ਦਾ ਇਹ ਫਰਕ ਪਿਆ ਵੀ ਇਹ ਪਾਲਣ ਘੱਟ ਖਪਤ ਕਰਦਾ ਜੀ ਅੱਗੇ ਅਸੀਂ ਮਤਲਬ ਟਰਾਲੀ ਦੀ ਜਿਹੜੀ ਸਾਡੀ ਉਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਲੱਗ ਜਾਂਦੀ ਸੀ ਹੁਣੇ ਵੱਧ ਲਾਉਂਦਾ ਇਹ ਮਤਲਬ ਜਿੱਦਾਂ ਜਿਹੜਾ ਗੀਜਰ ਹੁੰਦਾ ਆਮ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਲੱਕੜ ਵਾਲਾ ਗੀਜਰ ਜਾਂ ਪਾਥੀ ਵਾਲਾ ਕਹਿੰਦੇ ਆ ਜਿੰਨੀ ਲੱਕੜ ਉਹ ਖਾ ਜਾਂਦਾ ਸੀ ਸਾਡਾ ਗਰਮ ਪਾਣੀ ਕਰਦਾ ਕਰਦਾ ਉਨੀ ਹੁਣ ਬੋਇਲਰ ਕਰਦਾ ਤੇ ਸਾਰਾ ਕੁਝ ਤਿਆਰ ਕਰ ਦਿੰਦਾ ਜੀ ਇੱਕ ਘੱਟ ਹੁੰਦਾ ਜੀ ਕਿਉਂਕਿ ਜਿਹੜਾ ਅੱਗੇ ਅਸੀਂ ਵਰਤਦੇ ਸੀ ਪਾਣੀ ਗਰਮ ਕਰਨ ਨੂੰ ਗੀਜ਼ਰ ਦੇਸੀ ਗੀਜ਼ਰ ਜੀ ਨੂੰ ਪਾਥੀ ਨਾਲ ਜਾਂ ਦੂੰਗਾ ਕਹਿੰਦੇ ਨੇ ਉਹ ਇੰਨੀ ਲੱਕੜ ਖਾ ਜਾਂਦਾ ਸੀ ਇਦੋਂ ਵੀ ਵੱਧ ਖਾਂਦਾ ਸੀ ਕੰਮ ਘੱਟ ਕਰਦਾ ਸੀਗਾ ਉਹ ਕੇਵਲ ਪਾਣੀ ਨੂੰ ਗਰਮ ਕਰਦਾ ਸੀਗਾ ਪਰ ਇਹ ਹੁਣੇ ਸਾਰਾ ਕੁਝ ਤਿਆਰ ਕਰਦਾ ਨਾਲ ਹੁੰਦੀ ਪਾਣੀ ਵੀ ਗਰਮ ਕਰਦਾ ਹੈ ਪਾਣੀ ਦੀ ਸਪਲਾਈ ਹੈ ਜਿਹੜੀ ਉਹ ਮੇਰੇ ਪਿੱਛੇ ਹੋਇਆ ਉੱਥੇ ਮੋਟਰ ਲੱਗੀ ਹੈ ਬਿਲਕੁਲ ਪਾਣੀ ਸਪਲਾਈ ਭਾਂਡੇ ਤੋਂ ਹੁਣ ਤੇ ਜਾਂਦੀ ਹੈ ਕਿਤੇ ਹੱਥ ਨਹੀਂ ਲਾਉਣਾ ਪੈਂਦਾ ਜੀ ਸਿਰਫ ਦੋ ਥਾਂ ਤੇ ਹੀ ਅੱਗ ਵਾਲੀ ਜਾਂਦੀ ਹੈ ਇੱਕ ਇੱਥੇ ਬੋਇਲਰ 'ਚ ਦੂਜੀ ਚੋਰਾਂ ਦੇ ਵਿੱਚ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਹੋਰ ਸਾਡੇ ਸਾਰੇ ਲੰਗਰ 'ਚ ਕਿਤੇ ਵੀ ਅੱਗ ਦੀ ਵਰਤੋਂ ਨਹੀਂ ਕੀਤੀ ਜਾਂਦੀ ਅੱਗ ਬਾਲੀ ਨਹੀਂ ਜਾਂਦੀ ਕਿਹੜਾ ਨਾਮ ਹੈ ਕਿਹੜਾ ਪਿੰਡ ਹੈ ਕੀ ਕਰਦੇ ਹੋ ਵਾਹੀੁਰ ਜੀ ਦਾ ਫਲ ਸਾਹਿਬ ਅਸੀਂ ਜੀ ਕੀ ਫਤਿਹ ਜੀ ਮੇਰਾ ਨਾਮ ਗੁਰਿੰਦਰ ਸਿੰਘ ਸਾਡਾ ਪਿੰਡ ਰੌਣੀਆ ਜੀ ਡਿਸਟ੍ਰਿਕਟ ਲੁਧਿਆਣਾ ਜੀ ਇਹ ਤੁਸੀਂ ਜਿਹੜਾ ਲੰਗਰ ਲਾਉਂਦੇ ਹੋ ਇਸ ਟੀਮ ਨਾਲ ਲਾਉਂਦੇ ਹੋ ਕੀ ਹੈ ਕਦੋਂ ਤੋਂ ਲਾਉਂਦੇ ਹੋ ਕਿੰਨਾ ਟਾਈਮ ਲੱਗਿਆ ਕੀ ਹੈ ਸਿਸਟਮ ਤੁਹਾਡਾ ਜਿਹੜਾ ਲੰਗਰ ਆ ਜੀ 2008 ਤੋਂ ਨਿਰੰਤਰ ਚੱਲਦਾ ਜੀ 10ਵਾਂ ਸਾਲ ਆ ਜੀ ਤੇ ਇਸ ਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜਾ ਜੀ ਤੇ ਇਹਦਾ ਫਾਇਦਾ ਇੱਕ ਨਹੀਂ ਬਹੁਤ ਜ਼ਿਆਦਾ ਫਾਇਦਾ ਨੇ ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜ਼ਮਪਸ਼ਨ ਆ ਉਹ ਘਟ ਗਈ ਜੀ ਪੋਲਿਊਸ਼ਨ ਘਟ ਗਿਆ ਜਾਂ ਬਾਲਣ ਘੱਟ ਖਪਤਦਾ ਜੀ ਤੇ ਦੂਜਾ ਜਿਹੜਾ ਭੋਜਨ ਆ ਉਹ ਹਾਈਜੈਨਿਕ ਕੰਡੀਸ਼ਨ ਚ ਤਿਆਰ ਹੁੰਦਾ ਮਤਲਬ ਬਹੁਤ ਸਲੋ ਵੀ ਤਿਆਰ ਕਰ ਸਕਦੇ ਆ ਆਪਾਂ ਤੇ 1,50,000 ਤੋਂ 1 ਲੱਖ ਬੰਦੇ ਤੱਕ ਦਾ ਭੋਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ ਤੇ ਬੰਦੇ ਹੁਣ ਤੁਹਾਨੂੰ ਪਤਾ ਬੰਦੇ ਸੇਵਾਦਾਰ ਸਾਡੇ ਕੋਲ ਘਟ ਜਾਂਦੇ ਨੇ ਪਿੰਡਾਂ ਚ ਨਵਾਂ ਯੂਥ ਆ ਜਿਹੜਾ ਫੌਰਮ ਚ ਲਿਆ ਗਿਆ ਇਹ ਮੂਵ ਹੋਣ ਕਰਕੇ ਸਾਨੂੰ ਦਿੱਕਤ ਆਉਂਦੀ ਸੀ ਇਸ ਕਰਕੇ ਇਹ ਬਹੁਤ ਵੱਡੀ ਸਹਾਇਤਾ ਕਰਦਾ ਸਾਡਾ ਇਸ ਟੀਮ ਦਾ ਜਿਹੜਾ ਸਿਸਟਮ ਹੈ ਤੁਸੀਂ ਕਿੱਦਾਂ ਤਿਆਰ ਕੀਤਾ ਕਿੰਨੇ ਕਾਤੇ ਖਰਚਾ ਹੋਇਆ ਕਿੰਨੀ ਕਹਦੀ ਕਪੈਸਿਟੀ ਆ ਕਪੈਸਿਟੀ ਇਹਦੀ ਹੈਗੀ 1 ਲੱਖ ਤੋਂ 50 ਹਜ਼ਾਰ ਬੰਦੇ ਤੱਕ ਮਤਲਬ ਤਿਆਰ ਕਰ ਦਿੰਦਾ ਖਾਣਾ ਜੀ ਤੇ ਰੋਜ਼ਾਨਾ ਪਰ ਜਿਹੜਾ ਤਿਆਰ ਕੀਤਾ ਤਿਆਰ ਸਾਡੀ ਸਾਰੀ ਮਤਲਬ ਟੀਮ ਵਰਕ ਕੇ ਇੱਕ ਤਰ੍ਹਾਂ ਦਾ ਸਾਡੇ ਮਿੱਤਰ ਕੋਲੇ ਕਿਸੇ ਕੋਲੇ ਬੋਇਲਰ ਦੇਖਿਆ ਸੀ ਅਸੀਂ ਉਹ ਖੋਆ ਬਣਾਉਂਦੇ ਨੇ ਡੇਰੀ ਦਾ ਕੰਮ ਕਰਦੇ ਨੇ ਜੀ ਤੇ ਉਸ ਤੋਂ ਮਤਲਬ ਅਸੀਂ ਸੇਧ ਲੈ ਕੇ ਉਹਨਾਂ ਤੋਂ ਪੁੱਛਿਆ ਵੀ ਕਿਵੇਂ ਤਿਆਰ ਕਰਦਾ ਫਿਰ ਅਸੀਂ ਇਹ ਤਿਆਰ ਕਰਵਾਇਆ ਟਰਾਲੀ ਦੇ ਉੱਤੇ ਉਹਨਾਂ ਦਾ ਥੱਲੇ ਦੀਗਾ ਤੇ ਸਾਨੂੰ ਤਕਰੀਬਨ 4 ਸਾਲ ਹੋ ਗਏ ਇਹਨਾਂ ਨਾਲ ਇਹਨਾਂ ਨਾਲ ਵਰਕ ਕਰਦੇ ਨਾਲ ਤੇ ਭਾਫ ਤਿਆਰ ਹੁੰਦੀ ਆ ਪਾਣੀ ਤੋਂ ਇੱਕ ਜਗ੍ਹਾ ਤੇ ਬਾਲਣ ਪੈਂਦਾ ਸਟੀਮ ਨਾਲ ਸਾਰਾ ਹੀ ਖਾਣਾ ਅਸੀਂ ਪ੍ਰਿਪੇਅਰ ਕਰਦੇ ਹਾਂ ਕਿਹੜਾ ਬਾਲਣ ਯੂਜ਼ ਕਰਦੇ ਹਾਂ ਲੱਕੜ ਯੂਜ਼ ਕਰਦੇ ਹਾਂ ਜੀ ਤਕਰੀਬਨ ਜਿਵੇਂ ਨੇ ਨੇਰੀਆਂ ਨੇਰੀਆਂ ਨੂੰ ਰੀਆਂ ਆ ਕੇ ਲੱਕੜ ਡੇਹ ਜਾਂਦੇ ਨੇ ਦਰਖਤੋਂ ਪਿੰਡਾਂ ਚੋਂ ਅਸੀਂ ਇਕੱਠੇ ਕਰ ਲੈਂਦੇ ਹਾਂ ਤੇ ਇਕੱਠੇ ਕਰਕੇ ਛੋਟੇ ਪੀਸਾਂ ਚ ਕੱਟ ਕੇ ਕੋਲਾ ਆਉਂਦਾ ਜੀ ਸੰਗਤਾਂ ਕਿੰਨੇ ਕ ਲੋਕ ਹੁੰਦੇ ਆ ਜਿਵੇਂ ਕਦੋਂ ਕ ਲੰਗਰ ਲਾਉਣਾ ਤੁਸੀਂ ਕਿੰਨੇ ਸਾਲ ਹੋ ਗਏ 16 ਸਾਲ ਤੋਂ ਲੰਗਰ ਚੱਲਦਾ ਜੀ ਅਸੀਂ 15 ਤਰੀਕ ਤੋਂ ਇਸ ਵਾਰ 15 ਤਰੀਕ ਤੋਂ 29 ਤਰੀਕ ਤੱਕ ਲੰਗਰ ਲਾਉਣਾ ਹੈ ਇਲਾਕਾ ਨਿਵਾਸੀਆਂ ਤੇ ਦੇਸ਼ ਵੇਸ਼ ਚ ਜਿਹੜੇ ਸਾਡੇ ਮਿੱਤਰ ਬੈਠੇ ਨੇ ਭਾਈ ਬੈਠੇ ਨੇ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਜੀ ਇਹਦੇ ਨਾਲ ਸਟੀਮ ਨਾਲ ਕਿੰਦਾ ਬੈਟਰ ਬਣਦਾ ਕੀ ਬੈਟਰ ਬਣਦਾ ਸਵਾਦ ਬੈਟਰ ਬਣਦਾ ਜਾਂ ਜਲਦੀ ਪੱਚਦਾ ਕੀ ਜਿਆਦਾ ਪੱਕ ਪੈਂਦਾ ਇੱਕ ਤਾਂ ਜੇ ਆਪਾਂ ਮਤਲਬ ਜਿਵੇਂ ਆਪਾਂ ਕੁੱਕਰ ਚ ਬਣਾਉਨੇ ਆ ਬਣਦੀ ਉਹ ਚ ਵੀ ਸਟੀਮ ਆ ਜੀ ਕੁੱਕਰ ਚ ਤੋ ਟਾਕੇ ਉਹ ਗਲਦਾ ਭੋਜਨ ਇਹ ਚ ਪੱਕਦਾ ਜੀ ਜਿਵੇਂ ਆਪਾਂ ਆਮ ਲੱਕੜ ਤੇ ਅੱਗੇ ਪਕਾਉਂਦੇ ਹੁੰਦੇ ਸੀ ਮਤਲਬ ਪ੍ਰਾਣੀ ਤਰੀਕੇ ਨਾਲ ਓਕਣ ਪੱਕਦਾ ਦੂਜੀ ਗੱਲ ਬੱਲਣ ਘੱਟ ਖਪਦਾ ਜੀ ਖਪਤ ਘੱਟ ਹੁੰਦੀ ਆ ਬੱਲਣ ਦੀ ਉਹਦਾ ਫਾਇਦਾ ਤੀਜੀ ਗੱਲ ਜਿੱਥੇ ਪੰਜ ਭੱਟੀਆਂ ਨੇ ਕੰਮ ਕਰਨਾ ਲੱਕੜ ਜਿੱਥੇ ਬੱਲਣੀ ਆ ਜਾਂ ਡੀਜ਼ਲ ਫੁਕਣਾ ਉਥੇ ਇੱਕ ਭੱਟੀ ਨਾਲ 2-3 ਕੁਇੰਟਲ ਲੱਕੜ ਨਾਲ ਸਾਰੀ ਦੇੜੀ ਲੱਗ ਜਾਂਦੀ ਆ ਜੀ ਗਰਮ ਪਾਣੀ ਵੀ ਮਿਲਦਾ ਚਾਹ ਵੀ ਬਣਦੀ ਆ ਨਿਰੰਤਰ ਚੱਲਦਾ ਰਹਿੰਦਾ ਚਾਹ ਤਾਂ 24 ਘੰਟੇ ਚੱਲਦੀ ਆ ਜਿਵੇਂ ਹੁਣ ਕੱਲ ਦੀ ਗੱਲ ਕਰੀ ਕੱਲ ਲੰਗਰ ਵੀ 24 ਘੰਟੇ ਵਾਂਗੂ ਚੱਲੇ ਆ ਜੀ ਬਹੁਤ ਕੋਈ ਲੋਕ ਇਹ ਵੀ ਇਹ ਵੀ ਆਏ ਸਾਲ ਆਉਂਦੇ ਹੁਣ ਜੇ ਵੀ ਅਸੀਂ ਇੱਥੇ ਲੰਗਰ ਛਕਣਾ ਕੋਈ ਇਦਾਂ ਦੇ ਵੀ ਆਉਂਦੇ ਆ ਲੋਕ ਤੁਹਾਡੇ ਪੱਕੇ ਜਿਵੇਂ ਹੁਣ ਪਰਮਾਨੈਂਟ ਡਿਊਟੀ ਵਾਲੇ ਬੰਦੇ ਨੇ ਜਿਵੇਂ ਹੁਣ ਪੁਲਿਸ ਲਾਈਨ ਦੇ ਬੰਦੇ ਨੇ ਜਿਹੜੇ ਨੇੜੇ ਲੱਗੇ ਨੇ ਜਾਉਂ ਵੀ ਦੂਰੋਂ ਚੱਲ ਕੇ ਆਉਂਦੇ ਨੇ ਚਾਹ ਤੇ ਲੰਗਰ ਦੀ ਦਾਲ ਸਾਡੀ ਇਹ ਵੀ ਮਸ਼ਹੂਰ ਆ ਬਹੁਤ ਵਧੀਆ ਕਮੈਂਟ ਪਾਸ ਕਰ ਦਿੰਦੇ ਨੇ ਲੋਕ ਵੀ ਬਹੁਤ ਵਧੀਆ ਦਾਲ ਬਹੁਤ ਚਰਬਾ ਇਹ ਵੀ ਗੱਲ ਹੈਗੀ ਨਾਲ ਇਹ ਮੇਰਾ ਨਾਮ ਤਰਵਿੰਦਰ ਸਿੰਘ ਆ ਜੀ ਪਿੰਡ ਰੌਣੀ ਤੋਂ ਆ ਜਿਲ੍ਹਾ ਲੁਧਿਆਣਾ ਤੋਂ ਆ ਜੀ ਇਹ ਤੁਸੀਂ ਜਿਹੜਾ ਮਤਲਬ ਲੰਗਰ ਲਾਉਂਦੇ ਹੋ ਟੈਕਨੀਕਲੀ ਤੁਹਾਡੇ ਜਿਹੜੀ ਇਹ ਜਿਹੜੀ ਸਟੀਮ ਵਾਲਾ ਸਿਸਟਮ ਹੈ ਕਿੱਦਾਂ ਕੰਮ ਕਰਦਾ ਚ ਕੀ ਕੀ ਯੂਜ਼ ਕੀਤਾ ਗਿਆ ਜਿਹੜੀ ਇਹ ਸਟੀਮ ਵਾਲਾ ਹੈਗਾ ਸਿਸਟਮ ਜੀ ਕੁਝ ਸਾਡੇ ਜਿਹੜੇ ਮਿੱਤਰ ਸੀਗੇ ਉਹਨਾਂ ਦਾ ਪਹਿਲਾਂ ਖੋਏ ਵਗੈਰਾ ਕਰਦੇ ਸੀ ਇਹ ਕੁਝ ਸਾਡੇ ਵਿੱਚ ਮਿੱਤਰ ਨੇ ਜਿਹੜੇ ਇੱਥੇ ਸੇਵਾ ਵੀ ਕਰ ਰਹੇ ਨੇ ਸ਼ਿਪ ਦੇ ਵਿੱਚ ਸੈਕੰਡ ਕੈਪਟਨ ਨੇ ਉਹਨਾਂ ਨੇ ਸਾਨੂੰ ਤਕਨੀਕ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਸੀ ਕਿ ਵੀ ਇਹਦੇ ਨਾਲ ਘਟਾਅ ਹੋ ਸਕਦਾ ਬਾਲਣ ਦਾ ਤੇ ਹੋਰ ਚੀਜ਼ਾਂ ਦਾ ਤੇ ਉਹਨਾਂ ਨੇ ਜਾਣਕਾਰੀ ਲੈ ਕੇ ਇਹਦੀ ਜਿਹੜੀ ਤਕਨੀਕ ਆ ਉਹ ਤਿਆਰ ਕੀਤੀ ਗਈ ਸੀ ਦੱਸ ਕੇ ਤੇ ਉਦੋਂ ਦੱਸ ਕੇ ਤਿਆਰ ਕਰਵਾਇਆ ਗਿਆ ਉਸ ਆਧਾਰ 'ਤੇ ਇਹ ਜਿਹੜਾ ਬੋਇਲਰ ਆ ਕੰਮ ਕਰਦਾ ਉਹਨਾਂ ਨੇ ਸਾਨੂੰ ਕਿਉਂਕਿ ਸ਼ਿਪ ਦੇ ਵਿੱਚ ਸਾਰਾ ਕੰਮ ਬੋਇਲਰ ਤੇ ਹੀ ਹੁੰਦਾ ਹੈ ਜ਼ਿਆਦਾ ਉਹਨਾਂ ਨੇ ਸਾਨੂੰ ਇਹਦੇ ਫਾਰਮੂਲੇ ਸਮਝਾਏ ਨੇ ਵੀ ਇਦਾਂ ਇਹ ਪ੍ਰੈਸ਼ਰ ਹੁੰਦਾ ਤੇ ਇੰਨਾ ਘਟਵਾਦ ਕੀਤਾ ਜਾ ਸਕਦਾ ਉਸ ਆਧਾਰ 'ਤੇ ਉਹਨਾਂ ਦੀ ਗਾਈਡੈਂਸ ਦੇ ਆਧਾਰ 'ਤੇ ਅਸੀਂ ਇਹ ਨੂੰ ਚਲਾ ਰਹੇ ਹਾਂ ਤੇ ਕਿੱਥੇ ਕਿੱਥੇ ਯੂਜ਼ ਕੀਤਾ ਤੁਸੀਂ ਏ ਜੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਇਦੋਂ ਬਾਅਦ ਜਿਹੜਾ ਬਸਾਖੀ ਦਾ ਕੋਈ ਜਿਹੜਾ ਵੱਡਾ ਜੋੜ ਮੇਲਾ ਜੋੜ ਸਭਾ ਹੁੰਦੀ ਆ ਬਸਾਖੀ ਨੂੰ ਸੰਗਤ ਆਉਂਦੀ ਆ ਫਤੇਗੜ ਸਾਹਿਬ ਕੇ ਜਾਂ ਹੋਰ ਵੀ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ ਫਤੇਗੜ ਸਾਹਿਬ ਕੇ ਇੱਥੇ ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਨੂੰ ਯਾਦ ਕਰਦੀ ਆ ਸਾਨੂੰ ਹੁਕਮ ਕਰਦੀ ਆ ਤੇ ਉਸ ਸਮੇਂ ਅਸੀਂ ਆਪਦਾ ਮੋਬਾਈਲਰ ਲੈ ਕੇ ਤੇ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਆ ਇਹ ਕਿੱਦਾਂ ਕਿੱਦਾਂ ਯੂਜ਼ ਹੁੰਦਾ ਕਿ ਤੁਸੀਂ ਪਾਣੀ ਕਿੱਦਾਂ ਪਾਉਂਦੇ ਹੋ ਕਿੱਥੇ ਕੀ ਇੱਥੇ ਪਾਣੀ ਆ ਜਿਹੜਾ ਜੀ ਮੋਟਰ ਦੇ ਨਾਲ ਪ੍ਰੈਸ਼ਰ ਦੇ ਨਾਲ ਪਾਣੀ ਜੇ ਨਾ ਉੱਤੱਕ ਕੇ ਉਹ ਕ ਸਟੀਮ ਦੀ ਪਾਵਰ ਜ਼ਿਆਦਾ ਹੁੰਦੀ ਹੈ ਉਹ ਪਾਣੀ ਨੂੰ ਐਂਟਰ ਨਹੀਂ ਹੋਣ ਦਿੰਦੀ ਜਦੋਂ ਸਟੀਮ ਬਣ ਜਾਂਦੀ ਹੈ ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਧੱਕ ਕੇ ਉਹਦੇ ਚ ਪਾਉਂਦਾ ਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ 5 ਕੁਇੰਟਲ ਪਾਣੀ ਆ ਇੱਕ ਵਾਰ ਚ ਪੈ ਜਾਂਦਾ ਤੇ ਉਹ ਜਦੋਂ 5 ਕੁਇੰਟਲ ਪਾਣੀ ਉਬਲ ਕੇ ਉਹਦੀ ਭਾਪ ਬਣ ਜਾਂਦੀ ਹੈ ਜਿੰਨਾ ਜਿੰਨਾ ਘਟਦਾ ਜਾਂਦਾ ਉਹਨਾਂ ਉਹਨਾਂ ਕ ਪਾਣੀ ਉਹਦੇ ਚ ਪੈਂਦਾ ਜਾਂਦਾ ਜੀ ਇਹ ਸਾਡੇ ਕੋਲ ਤਿੰਨ ਜਿਹੜੇ ਵੱਡੇ ਨੇ ਕੜਾਹੇ ਨੇ ਲੱਗੇ ਹੋਏ ਸਟੀਮ ਨਾਲ ਚੱਲਦੇ ਨੇ ਜਿਹੜੇ ਤੇ ਤਿੰਨ ਕੜਾਹੇ ਨੇ ਜਿਹੜੇ ਇੱਕ ਕੜਾਹਾ 2 ਕੁਇੰਟਲ 20 ਕਿਲੋ ਦਾ ਜਿਹੜਾ ਉਹਦਾ ਚ ਤੇ 2 ਕੁਆਂਟਲ 20 ਕਿਲੋ ਚੌਲ ਸਬਜੀ ਦਾਲ ਉਹ ਤਿਆਰ ਹੋ ਜਾਂਦੀ ਹੈ ਤਿੰਨ ਕੜਾਹੇ ਨੇ ਸਾਡੇ ਕੋਈ 6 ਕੁਆਂਟਲ 60 ਕਿਲੋ ਦੇ ਕਰੀਬ ਸਾਡਾ ਜਿਹੜਾ ਸਮਾਨ ਹੈ ਉਹ 15 ਤੋਂ 20 ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਇਹਦੇ ਵਿੱਚ ਕੀ ਪੋਲੂਸ਼ਨ ਜਾਂ ਪ੍ਰਦੂਸ਼ਣ ਕੀ ਫਰਕ ਬਣਦਾ ਇਹਦੇ ਨਾਲ ਜੀ ਪ੍ਰਦੂਸ਼ਣ ਦਾ ਇਹ ਫਰਕ ਪਿਆ ਵੀ ਇਹ ਬਾਲਣ ਘੱਟ ਖਪਤ ਕਰਦਾ ਜੀ ਅੱਗੇ ਅਸੀਂ ਮਤਲਬ ਟਰਾਲੀ ਦੀ ਜਿਹੜੀ ਸਾਡੀ ਉਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਲੱਗ ਜਾਂਦੀ ਸੀਗੀ ਹੁਣ ਇਹ ਵੱਧ ਲਾਉਂਦਾ ਇਹ ਮਤਲਬ ਜਿੱਦਾਂ ਜਿਹੜਾ ਗੀਜਰ ਹੁੰਦਾ ਆਮ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਲੱਕੜ ਵਾਲਾ ਗੀਜਰ ਜਾਂ ਪਾਥੀ ਵਾਲਾ ਕਹਿੰਦੇ ਆ ਜਿੰਨੀ ਲੱਕੜ ਉਹ ਖਾ ਜਾਂਦਾ ਸੀ ਸਾਡਾ ਗਰਮ ਪਾਣੀ ਕਰਦਾ ਕਰਦਾ ਉਨੀ ਹੁਣ ਬੋਇਲਰ ਕਰਦਾ ਤੇ ਸਾਰਾ ਕੁਝ ਤਿਆਰ ਕਰ ਦਿੰਦਾ ਜੀ ਇਹ ਘੱਟ ਹੁੰਦਾ ਜੀ ਕਿਉਂਕਿ ਜਿਹੜਾ ਅੱਗੇ ਅਸੀਂ ਵਰਤਦੇ ਸੀ ਪਾਣੀ ਗਰਮ ਕਰਨ ਨੂੰ ਗੀਜਰ ਦੇਸੀ ਗੀਜਰ ਜੀ ਨੂੰ ਪਾਥੀ ਨਾਲ ਜਾਂ ਦੂਗਾ ਕਹਿੰਦੇ ਨੇ ਉਹ ਇੰਨੀ ਲੱਕੜ ਖਾ ਜਾਂਦਾ ਸੀ ਇਦੋਂ ਵੀ ਵੱਧ ਖਾਂਦਾ ਸੀ ਕੰਮ ਘੱਟ ਕਰਦਾ ਸੀਗਾ ਉਹ ਕੇਵਲ ਪਾਣੀ ਨੂੰ ਗਰਮ ਕਰਦਾ ਸੀਗਾ ਪਰ ਇਹ ਹੁਣੇ ਸਾਰਾ ਕੁਝ ਤਿਆਰ ਕਰਦਾ ਨਾਲ ਹੁੰਦੀ ਪਾਣੀ ਵੀ ਗਰਮ ਕਰਦਾ ਪਾਣੀ ਦੀ ਸਪਲਾਈ ਆ ਜਿਹੜੀ ਉਹ ਮੇਰੇ ਪਿੱਛੇ ਹੋਇਆ ਉੱਥੇ ਮੋਟਰ ਲੱਗੀ ਆ ਬਿਲਕੁਲ ਪਾਣੀ ਸਪਲਾਈ ਭਾਂਡੇ ਤੋਂ ਹੁਣ ਤੇ ਜਾਂਦੀ ਆ ਕਿਤੇ ਹੱਥ ਨਹੀਂ ਲਾਉਣਾ ਪੈਂਦਾ ਜੀ ਸਿਰਫ ਦੋ ਥਾਂ ਤੇ ਹੀ ਅੱਗ ਵਾਲੀ ਜਾਂਦੀ ਆ ਇੱਕ ਇੱਥੇ ਬੋਇਲਰ 'ਚ ਦੂਜੀ ਚੋਰਾਂ ਦੇ 'ਚ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਹੋਰ ਸਾਡੇ ਸਾਰੇ ਲੰਗਰ 'ਚ ਕਿਤੇ